ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਬਾਈ ਜੱਗਾ ਜੀ ਨਾਲ ਮਿਲਿਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹ ਭਰਾਵੋ।
ਮੈਂ ਆਪਣਾ ਪੇਜ ਹੈਗਾ ਚੱਕਰਾਮ ਸਿੰਘ, ਮੈਂ ਤੁਹਾਨੂੰ ਫੋਨ ਲਾਇਆ ਜੱਟ ਬਾਬੇ ਜੀ।
ਓਏ ਹੋਏ ਹੋਏ, ਜੱਟ ਬਾਬੇ ਬਾਈ
ਖਸ ਖਸ ਦੀ ਖੇਤੀ ਦੀ ਹਮਾਇਤ ਕਰਦੇ ਜੀ ਪੂਰੀ ਜੀ।
ਜਦੋਂ ਤੁਹਾਡੇ ਵਰਗੇ ਭਰਾ ਕੋਈ ਮਿਲਦਾ, ਸਾਡਾ ਵੀ ਚਾਅ ਦੁੱਗਣਾ ਹੋ ਜਾਂਦਾ ਬਾਈ।
ਮਾੜਾ ਜਿਹਾ ਬੋਲ ਦਿਓ ਜੀ।
ਅੱਛਾ, ਵੀਡੀਓ ਚੱਲੀ ਜਾਂਦੀ?
ਹਾਂਜੀ, ਹਾਂਜੀ, ਹਾਂਜੀ।
ਬਾਈ ਯਾਰ, ਮੈਂ ਤਾਂ ਕਹਿੰਦਾ ਵੀਰੇ, ਜਿਵੇਂ ਇਹ ਭਰਾ ਨੇ ਹਿੰਮਤ ਕੀਤੀ ਹੈ ਨਾ, ਐਂ ਘਰਾਂ ਚੋਂ ਨਿਕਲੋ, ਚੱਲੋ ਨਾਲ, ਨਹੀਂ ਤਾਂ ਪੁੱਤ ਤੁਹਾਡੇ ਵੀ ਮਰ ਸਕਦੇ। ਅੱਜ ਤਾਂ ਆਪਣਾ ਕਿਸੇ ਦੀ ਖਬਰ ਪੜ੍ਹਦੇ ਆ ਨਾ, ਆ ਭਰਾਵਾਂ ਵਾਂਗੂ ਸਾਥ ਦਿਓ ਯਾਰ।
ਪਿੰਡ ਪਿੰਡ ਜਾਊਂਗਾ ਜੀ ਤੇ ਸਾਰਿਆਂ ਨੂੰ ਕਰਨਾ ਆਪਣੇ
ਜੱਟ ਬਾਬੇ ਬਾਈ ਦਾ ਜੱਟ ਬਾਬੇ ਗਰੁੱਪ ਦੀ ਹਮਾਇਤ ਕਰੋ, ਬੰਦਾ ਵਧੀਆ ਹੈ। ਪਹਿਲਾਂ ਵੀ ਆਪਣੀ ਪੋਸਟਾਂ ਪੋਸਟਾਂ ਵਧੀਆ ਨਾਲ ਚੱਲਦੇ ਆ।
ਹਾਂਜੀ, ਹਾਂਜੀ।
ਇਹੋ ਜਿਹੇ ਭਰਾ ਬਚਾਉਂਦੇ ਪੰਜਾਬ ਨੂੰ ਯਾਰ।
ਤੁਹਾਡਾ ਬਹੁਤ
ਜਦੋਂ ਤੁਸੀਂ ਚੱਲੋਗੇ, ਅਸੀਂ ਉਦੋਂ ਹੀ ਵਧਾਂਗੇ।
ਧੰਨਵਾਦ ਜੀ, ਧੰਨਵਾਦ।
Thank you sir.
ਬਹੁਤ ਪੰਜਾਬ ਦੇ ਵਿੱਚ ਨਸ਼ੇ ਹੈ। ਇਹ ਨਾ ਸਮਝੋ ਵੀ ਸਾਡੇ ਤੱਕਰ ਨਹੀਂ ਆਇਆ।
ਆਇਆ।
ਕਿ ਲੱਗੀ ਤੇਰੇ ਕਲੇਜੇ ਜੇਕਰ ਛੁਰੀ ਨਹੀਂ ਹੈ, ਤਾਂ ਇਹ ਨਾ ਸਮਝ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ ਹੈ।
ਬੁਰੀ ਨਹੀਂ ਹੈ।
ਅੱਗ ਤੇਰੇ ਤੱਕਰ ਦੇਰ ਨਹੀਂ ਲੱਗਣੀ ਮਿੱਤਰ ਪਿਆਰਿਆ।
ਨੰਬਰ ਦਿਓ, ਨੰਬਰ।
ਜਾਗ ਜੋ ਹੱਲੇ ਵੀ ਖਸ ਖਸ ਖੇਤੀ ਦਾ ਸਮਰਥਨ ਕਰੋ, ਮਰਦੇ ਪੁੱਤ ਬਚਾਓ।
ਬਚਾਓ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ ਜੱਟ ਬਾਬੇ ਨੂੰ। ਧੰਨਵਾਦ ਜੀ।
Thank you.